ਦੇ ਵਿੱਚ ਜਦੋਂ ਜਦੋਂ ਤੁਹਾਨੂੰ ਸਮਾਂ ਮਿਲਦਾ, ਥੋੜੇ ਬਹੁਤੇ ਫ੍ਰੀ ਦਿਨ ਹੁੰਦੇ ਨੇ, ਉਹਨਾਂ ਦਿਨਾਂ 'ਚ ਤੁਸੀਂ ਕੀ ਕਰਨਾ ਪਸੰਦ ਕਰਦੇ ਹੋ?
ਹੂੰ। ਜਿਮ।
ਹਾਂ।
ਆਪਣਾ ਸ਼ੌਕ ਹੈ ਜਿਮ।
ਹੂੰ।
ਦੇਖੋ ਬਾਈ, ਜਿਹੜੀ ਇਹ ਬਾਡੀ ਹੈ, ਇਹ ਸਭ ਤੋਂ ਮਹਿੰਗੀ ਚੀਜ਼ ਹੈ ਜਿਹੜੀ ਤੁਸੀਂ ਜ਼ਿੰਦਗੀ 'ਚ ਹੋਣੀ ਹੈ ਤੁਹਾਡੇ ਕੋਲ, ਤੁਹਾਡੀ ਸਿਹਤ।
ਹੂੰ। ਹੂੰ। ਸਿਹਤ।
ਹਾਂ, ਬਾਕੀ ਸਭ ਕੁਝ ਜ਼ੀਰੋ ਜ਼ੀਰੋ।
ਮਿੱਟੀ। ਮਿੱਟੀ। ਹੂੰ।
ਪੈਸਾ ਆ ਸਕਦਾ ਹੈ, ਜਾ ਸਕਦਾ ਹੈ, ਕੁਝ ਵੀ ਸਭ ਕੁਝ ਹੋ ਸਕਦਾ ਹੈ, ਲੇਕਿਨ ਜੇ ਬਾਡੀ ਤੁਹਾਡੀ ਕੰਮ ਕਰਨੀ ਠੀਕ ਨਹੀਂ ਚੱਲੇਗੀ ਤਾਂ ਕੋਈ ਫਾਇਦਾ ਨਹੀਂ।
ਹੂੰ। ਹੂੰ। ਬੰਦ ਕਰ ਗਈ ਨਾ,
ਫਿਰ ਸਾਰੇ ਪੈਸਾ ਦੁਨੀਆ ਦਾ ਜਿੰਨਾ ਵੀ ਤੁਸੀਂ ਬਚਾਇਆ ਸਭ ਕੂੜਾ ਹੈ।
ਕੂੜਾ।
ਤੇ ਉਸੇ ਲਈ ਅਗਰ ਤੁਸੀਂ ਆਪਣੀ ਬਾਡੀ ਦੇ ਲਈ ਅੱਧਾ ਪੌਣਾ ਘੰਟਾ ਨਹੀਂ ਕੱਢ ਸਕਦੇ ਚੌਵੀ ਘੰਟਿਆਂ ਵਿੱਚੋਂ, ਤੇ ਲਾਨਤ ਹੈ ਤੁਹਾਡੇ ਉੱਤੇ, ਤੁਹਾਨੂੰ ਕੱਢਣੀ ਪੈਣੀ ਹੈ।
ਜੀ, ਹਾਂ, ਕੱਢਣੇ ਪੈਣੇ।
ਥੋੜਾ ਜਿਹਾ ਆਪ ਹੀ ਕਰ ਲਓ, ਘਰੇ ਕਰ ਲਓ, ਡੰਡ ਮਾਰ ਲਓ, ਬੈਠਕ ਮਾਰ ਲਓ, ਥੋੜਾ ਜਿਹਾ ਹਿੱਲ ਲਓ, ਕਿਉਂਕਿ ਇਹ ਜਿਹੜੀ ਬਾਡੀ ਹੈ ਇਹੀ ਹੈ ਸਭ ਕੁਝ।
ਭੱਜ ਲਓ। ਹੂੰ। ਸਹੀ ਗੱਲ ਆ।
ਅਗਰ ਇਹਨੂੰ ਤੁਸੀਂ ਡਾਕਟਰਾਂ ਵੱਲ, ਗੋਲੀਆਂ ਵੱਲ, ਦਵਾਈਆਂ ਵੱਲ ਪਾ ਦੋਗੇ ਤੇ ਇਹ ਬਰਬਾਦ ਹੋ ਜਾਏਗੀ।
ਹੂੰ। ਹੂੰ।
ਇਹ ਅੱਜ ਕੱਲ੍ਹ ਪਤਾ ਨਹੀਂ ਕੀ ਚੱਕਰ ਹੈ, ਹਰ ਚੀਜ਼ 'ਚ ਗੋਲੀ, ਹਰ ਚੀਜ਼ 'ਚ ਡਾਕਟਰ, ਹਰ ਚੀਜ਼ 'ਚ ਠਾਹ ਠੂ, ਇਹ ਨਹੀਂ ਹੈ।
ਹੂੰ। ਨਹੀਂ ਹੋਣਾ ਚਾਹੀਦਾ।
ਹਾਂ, ਬਾਡੀ ਆਪਣੇ ਆਪ ਇੱਕ ਵਧੀਆ ਇੰਸਟਰੂਮੈਂਟ ਹੈ, ਆਪਣੇ ਆਪ ਲੜਦੀ ਹੈ, ਆਪਣੇ ਆਪ ਠੀਕ ਕਰ ਦਿੰਦੀ ਹੈ।
ਹੂੰ।
ਇਹ ਨਿਊਜ਼ ਨਿਊਜ਼ ਜ਼ਿਆਦਾ ਨਾ ਦੇਖਿਆ ਕਰੋ, ਜਦੋਂ ਕੁਛ ਆਏ ਇਹ ਤੋਂ ਡਰਿਆ ਨਾ ਕਰੋ।
ਹੂੰ।
ਇਹ ਲੋਕੀ ਡਰਾਉਣ ਦੇ ਚੱਕਰ 'ਚ ਰਹਿੰਦੇ ਆ ਤਾਂ ਕਿ ਮੈਡੀਕਲ ਜਿਹੜੀ ਫਰਟਰਨਿਟੀ ਹੈ ਉਹਨਾਂ ਲੋਟਰੀ ਉਹਨਾਂ ਦੀ ਖੁੱਲੇ, ਸਾਰੇ ਹਸਪੀਟਲ ਪਹੁੰਚ ਜਾਣ।
ਡਰਾਉਣ ਦੇ ਚੱਕਰ 'ਚ ਉਹ ਚੱਲਦਾ ਰਵੇ, ਲੱਗੀ ਰਵੇ। ਹੂੰ।
ਤੇ ਕੋਵਿਡ ਜਿੱਦਾਂ ਸੀਗਾ।